啊。Oh. बनाई थी जो सबसे ज़्यादा प्रभावित थे उनकी वजह से जो बहुत ज़्यादा घर को नुकसान हो गया हंड्रेड परसेंट ही नुकसानी गए उनके लिए हमने एक साझा उपराला प्लेटफॉर्म जो है हर तरीके की जरूरत के लिए पूरी करने के लिए जिसमें हमारे साथ बड़ी सारी ऑर्गेनाइजेशन आज यहाँ पर बाबा जी साहब कारगीधर ट्रस्ट वालों के द्वारा हमें यहाँ पर जो पफ पैनल के घर हैं मॉडर्न तरीके से कुछ घंटों में तैयार हो जाते हैं आज परिवारों को दिए गए हैं हमें थोड़ा सा आपस में भी हमें लगा था कि होपफुली इसकी आ, कंसेंट होगी बिकॉज़ पफ पैनल के घर विलेजेस में इतने आम नहीं होते लेकिन अंदर से ये टोटली मॉडर्न है बाहर भी अच्छे लगते हैं तो लोग यहाँ पर आज काफ़ी संतुष्ट भी हैं कि ये घर जो है इमीडिएटली बने कुछ दो तीन दिनों में ही तैयार होकर यहाँ पर लग भी गए तो तुरंत जो परिवार है वो अपने घर में वापस लौट चुका है और काफ़ी परिवारों ने आज हमें यहीं इसी विलुप्ध से इन दोनों घरों को देख के अपनी सहमति भी दी है कि हम ये घर भी अपनाएंगे सो so, मेरे को लगता है कि एक बहुत बहुत ही इम्पोर्टेंट इनिशिएटिव जो है बाबा जी की तरफ से लिया गया है और मैं बहुत बहुत शुक्रिया करती हूँ उन सारी एजेंसीज के और ऑर्गेनाइजेशन की जैसे बाबा जी की भी कि वो हमारी इतनी ज़्यादा मदद कर रही हैं बिकॉज़ ये तुरंत जो घर हैं ये तैयार हो गए हैं मैम कितने मकान आज दिए गए और आगे कितने बनाने का आज जो है दो मकान यहाँ पर तैयार करके दिए गए हैं वैसे जो अभी तक हमारे पास हंड्रेड परसेंट ये फिगर बढ़ेगी बिकॉज जैसे धूप निकल रही है तो जो घर हैं उनके क्रैक्स अब आ, आ, आ रहे हैं तो आ, अभी अराउंड थ्री हंड्रेड ऐसे घर हैं जो हमने ऑलरेडी परिवार आइडेंटिफाई करके हमने ये निर्णय लिया है कि इन इनके घर जो है दोबारा बना के देंगे तो बाबा बड़ू बर, बर, साहब जी के साथ ਔਰ ਵੀ ਕੁਝ ਆਰਗੇਨਾਈਜੇਸ਼ਨਸ ਹੈ ਜੋ ਸਾਡੇ ਨਾਲ ਜੁੜੀ ਹੈ ਜੋ ਲੋਗੋ ਨੂੰ घर बना के दे रही है उनकी सहमति से ही हम ये कर रही हैं कितना खर्चा आ रहा है एक मकान बनाने कर? इस मकान पे सिर्फ पाँच लाख का एक यूनिट है जिसमें दो बेडरूम एक हॉल एक किचन और साढ़े छे छह लाख का एक एस्टिमेट है जो कि दो बेडरूम एक किचन एक हॉल और वॉशरूम ये भी इसमें सब में इंक्लूडेड है सरकार को भी इसका प्रपोजल भेजा जाएगा जी जी हमने इनफैक्ट ये अब अब क्योंकि इसका हमें एक्सेप्टेंस रेट भी हाई लग रहा है तो हम जरूर इसको आगे भी भेजें ਜਿਹੜੇ ਜੋ ਹੈ ਪ੍ਰਭਾਵਿਤ ਹੋਏ ਜਿਸ ਵਿੱਚ ਸੇ ਅਰਾਊਂਡ 115 ਬਹੁਤ ਜ਼ਿਆਦਾ ਜੋ ਅਸੀਂ ਕਹਿ ਸਕਦੇ ਹਾਂ 100% ਵਾਲੀ ਕੈਟਾਗਰੀ ਦੀ ਬਾਰੇ ਜੀ ਮੈਡਮ ਲੋਧੀ ਦੇ ਪਿੰਡ ਦੇ ਵਿੱਚ ਜਿਹੜਾ ਆਪਣਾ ਆ ਰਿਹਾ ਸਕੀਰਾ ਨਾਲੇ ਦਾ ਜਿਹੜਾ ਬੰਦਿਆ ਵਾ ਬੰਦ ਜਿਹੜੇ ਉਹ ਬੰਦੇ ਉਹ ਕਿਦੋਂ ਤੋੜੇ ਜਾਣਗੇ ਇਹੋ ਕਹਿੰਦੇ ਉਹ ਸਾਰਾ ਕੰਮ ਜੀ ਚੱਲ ਰਿਹਾ ਹੈ ਆਪ ਕੋ ਇਹ ਪੰਜਾਬੀ ਚ ਹੈ ਕਿ ਹਿੰਦੀ ਚ ਹੁਣ ਇਹ ਪੰਜਾਬੀ ਚ ਅੱਛਾ ਪੰਜਾਬੀ ਹੈ ਜਿਹੜਾ ਸਕੀਨਾਲਾ ਹੈ ਇਨ ਫੈਕਟ ਉਹਦੇ ਵਿੱਚ ਡਿਫੈਂਸ ਦੀ ਕਾਫੀ ਪੁਰਾਣੀ ਜਿਹੜੀ ਹੈਗੀ ਹੈ ਗੇਟ ਲੱਗੇ ਹੋਏ ਸੀਗੇ ਜੋ ਕਿ ਮਾਡਰਨ ਹਾਈਡਰੋਲਿਕ ਨਹੀਂ ਹਨ ਸੋ ਅਸੀਂ ਆਲਰੇਡੀ ਇੱਕ ਡੀਪੀਆਰ ਬਣਵਾ ਕੇ ਇਸ ਸਾਰੇ ਉਸ ਕਿਸਾਨਾਂ ਨਾਲ ਗੱਲ ਕਰਕੇ ਉੱਥੇ ਸਿਰਫ ਲੋਧੀ ਗੁਜਰ ਨਹੀਂ ਹੈ ਉੱਥੇ ਰਾਣੀਆਂ ਕੱਕਰ ਇਹ ਸਾਰੇ ਪਿੰਡ ਜਿਹੜੀਆਂ ਪ੍ਰਭਾਵਿਤ ਹੁੰਦੀਆਂ ਤੇ ਆਪਸ ਦੇ ਵਿੱਚ ਉਨ੍ਹਾਂ ਦਾ ਵੀ ਟਕਰਾਰ ਬਣਦਾ ਸੀਗਾ ਬਿਕੋਜ਼ ਜੇ ਇੱਕ ਪਿੰਡ ਚੋਂ ਪਾਣੀ ਕੱਢਿਆ ਜਾਵੇ ਤਾਂ ਦੂਜੇ ਪਿੰਡਾਂ ਚੋਂ ਵੜਨ ਦਾ ਜਿਹੜਾ ਖੱਛਾ ਸੀ ਤੋਂ ਕਿਸਾਨਾਂ ਦੇ ਵਿੱਚ ਸਹਿਮਤੀ ਨਹੀਂ ਸੀ ਬਣ ਰਹੀ ਸੋ ਆਲਦੋ ਸਾਨੂੰ ਆਰਮੀ ਤੋਂ ਤੇ ਬੀਐਸਐਫ ਤੋਂ ਅਸੀਂ ਸਾਰਾ ਸਹਿਯੋਗ ਲੈ ਕੇ ਇੱਕ ਅ ਅਟੈਂਪਟ ਕੀਤੀ ਸੀਗੀ ਬਟ ਇਹਦੇ ਵਿੱਚ ਜਿਹੜਾ ਲੰਬਾ ਜੋ ਮੋਟੀ ਗੱਲ ਨਿਕਲ ਕੇ ਆਂਦੀ ਹੈ ਉਹ ਹੀ ਹੈ ਕਿ ਅਸੀਂ ਹੁਣ ਇਹਦਾ ਇੱਕ ਡੀਪੀਆਰ ਬਣਾ ਰਹੀ ਹੈ ਜਿਦੇ ਵਿੱਚ ਅਸੀਂ ਸਾਰੇ ਹੀ ਪੁਆਇੰਟਸ ਤੇ ਹਾਈਡਰੌਲਿਕ ਗੇਟ ਜਿਹੜੀ ਮਾਡਰਨ ਹੁੰਦੀ ਹੈ ਜਿਹੜੀ ਕਿ ਖੋਲ ਕੇ ਬੰਦ ਹੋ ਸਕਦੇ ਹੋ ਅਸੀਂ ਕਰਾਵਾਂਗੇ ਸੈਕੰਡਲੀ ਸਕੀਨਾਲਾ ਦੀ ਜਿਹੜੀ ਨਿਸ਼ਾਨਦੀ ਹੈ ਉਹ ਕਦੀ ਹੋਈ ਨਹੀਂ ਹੈ ਸੋ ਸਕੀਨਾਲਾ ਦੀ ਨਿਸ਼ਾਨਦੇ ਕਰਕੇ ਜਿੱਥੇ ਵੀ ਕੋਈ ਇਨਕਰੂਚਮੈਂਟ ਹੋਈ ਹੈ ਉਹ ਅਸੀਂ ਪੂਰੀ ਚੌੜੀ ਕਰ ਦਾਂਗੇ ਉਹਦੀ ਪੂਰੀ ਜਿਹੜੀ ਫਲਡ ਪਲੇਨ ਦੀ ਐਕਚੁਅਲੀ ਜੋ ਜਿਹੜੀ ਸਕੀਨ ਆਲਾ ਦੀ ਜਿੰਨੀ ਵੀ ਗਾਈ ਵੀ ਹੋਣੀ ਹੈ ਤੇ ਵੇਡਸ ਵੀ ਹੋਣੀ ਹੈ ਉਹ ਸਾਰਾ ਜਿਹੜਾ ਅਸੀਂ ਕਰਕੇ ਤੇ ਇਹ ਨਵੇਂ ਗੇਟਸ ਲਗਾਵਾਂਗੇ ਹਾਈਡਰੋਲਿਕ ਮਾਡਰਨ ਗੇਟਸ ਜੋ ਕਿ ਕੰਟਰੋਲ ਨਾਲ ਖੁੱਲ ਕੇ ਬੰਦ ਹੋ ਸਕਣ ਹਾਲੇ ਉੱਥੇ ਦੀਵਾਰਾਂ ਜਿਹੜੀਆਂ ਆ ਉਹ ਕੀਤੀਆਂ ਗਈਆਂ ਸੀਗੀਆਂ ਫ্রম ਸਿਕਿਉਰਿਟੀ ਪੁਆਇੰਟ ਆਫ ਊ ਠੀਕ ਹੈ ਜੇ ਤੱਕ ਹੋਏਗਾ ਮਤਲਬ ਹੋ ਜਾਗਾ ਜੀ ਇਹ ਚੱਲੀ ਰਿਹਾ ਹੈ ਸਾਡਾ ਹਾਂ ਜੀ ਵੀਰੇ ਹਾਲਾਤ ਇਹ ਆ ਵੀ ਪੰਜਾਬ ਵੀ ਪੰਜਾਬ ਨਾਲ ਖੜਾ ਇਸ ਟਾਈਮ ਨਾ ਦੁੱਖ ਦੀ ਘੜੀ ਦੇ ਵਿੱਚ ਜੋ ਵੀ ਬਣਦੀ ਮਦਦ ਦਾ ਸਭ ਤੋਂ ਕੀਤੀ ਜਾ ਰਹੀ ਆ ਉਹ ਆਪਾਂ ਕਰ ਰਹੇ ਆ ਸਾਰੇ ਜਾਣੇ ਨਾ ਤੇ ਪਹਿਲਾਂ ਜਦੋਂ ਪਾਣੀ ਚੜਿਆ ਹੋਇਆ ਸੀਗਾ ਉਦੋਂ ਹੋਰ ਤਰੀਕੇ ਦੀ ਮਦਦ ਦੀ ਲੋੜ ਸੀਗੀ ਸਹਾਇਤਾ ਦੀ ਲੋੜ ਸੀ ਨਾ ਸਾਰੇ ਜਾਣੇ ਖੜੇ ਉਦੋਂ ਵੀ ਪੰਜਾਬ ਨਾਲ ਤੇ ਹੁਣ ਪਾਣੀ ਉੱਤਰ ਗਿਆ ਹੁਣ ਮੁੱਕ ਲੋੜ ਆ ਵੀ ਅਸੀਂ ਘਰ ਬਣਾ ਕੇ ਦਈਏ ਜਿਨ੍ਹਾਂ ਦੇ ਘਰ ਟਹਿਗੇ ਜ਼ਮੀਨਾ ਪੱਧਰ ਕਰੀਏ ਸੋ ਉਸ ਵੇਲੇ ਦੇ ਤਾਈ ਤ ਸਾਰੇ ਕਲਾਕਾਰ ਸਮਾਜ ਸੇਵੀ ਸੰਸਥਾਵਾਂ ਨਾਲ ਕੇ ਲੱਗੀਆਂ ਹੋਈਆਂ ਨੇ ਤੇ ਆਪਣਾ ਕਲਗੀ ਦਾ ٹرسٹ ਨਾਲ ਅਸੀਂ ਸ਼ੁਰੂ ਤੋਂ ਕੰਮ ਕਰ ਰਹੇ ਆ ਮੈਂ ਹਨਾ ਜਦੋਂ ਦਾ ਆਪਣਾ ਹਰ ਆਏ ਨੇ ਤੇ ਪਹਿਲਾਂ ਵੋਟਸ ਦੇ ਜ਼ਰੀਏ ਸੇਵਾ ਕੀਤੀ ਗਈ ਉਹਦੇ ਵਿੱਚ ਵੀ ਅਸੀਂ ਇਕੱਠੇ ਰਹੇ ਸਾਰੇ ਜਣੇ ਨਾਲ ਤੇ ਉਸ ਤੋਂ ਬਾਅਦ ਘਰਾਂ ਦੀ ਸੀਗੀ ਇਹਨਾਂ ਨੇ ਘਰਾਂ ਦੀ ਸੇਵਾ ਲਈ ਬਿੱਤਰ ਨਾਲ ਕਿ ਇਹਨਾਂ ਨਾਲ ਅਸੀਂ ਵੀ ਕਿਸ ਤਰ੍ਹਾਂ ਦੀ ਸੇਵਾ ਲਈ ਹੈ ਨਾ ਤੇ ਬਹੁਤ ਵਧੀਆ ਤਰੀਕਾ ਕਰ ਨਾਲ ਘਰ ਬਣਾ ਕੇ ਦਿੱਤੇ ਜਾ ਰਹੇ ਨੇ ਅੱਜ ਪਹਿਲੇ ਦੋ ਘਰ ਨੇ ਜਿਹੜੇ ਡਿਲੀਵਰ ਕੀਤੇ ਗਏ ਨੇ ਨਾ ਤੇ ਬਸ ਇਹੀ ਆ ਜੀ ਹੁਣ ਬਾਕੀ ਜਿਹੜੇ ਵੀ ਲੋੜਵੰਦ ਨੇ ਉਹਨਾਂ ਤੱਕ ਪਹੁੰਚਿਆ ਜਾ ਰਿਹਾ ਬਣ ਦੀ ਮਦਦ ਆ ਜਿਹੜੀ ਕਿਸੇ ਕਿੰਨੇ ਘਰ ਕੋਲ ਬਣਾਏ ਜਾਂਦੇ ਆ ਤੁਹਾਡੇ ਵੱਲੋਂ ਕਿੰਨੇ ਘਰ ਦਿੱਤੇ ਜਾਂਦੇ ਆ ਲੋਕਾਂ ਨੂੰ ਬਾਈ ਜੀ ਦੇਖੋ ਪਤਾ ਕੀ ਆ ਜਿੱਥੇ ਗੱਲ ਸੇਵਾ ਦੀ ਆ ਜਾਂਦੀ ਹੈ ਨਾ ਉੱਥੇ ਮੈਨੂੰ ਇਹ ਲੱਗਦਾ ਵੀ ਜਦੋਂ ਆਪਾਂ ਕੋਈ ਚੀਜ਼ ਕਹਿ ਦਿੰਨੇ ਆ ਸੇਵਾ ਦੇ ਵਿੱਚ ਕਹਿ ਕੇ ਨਹੀਂ ਕੀਤੀ ਜਾਂਦੀ ਕੋਈ ਚੀਜ਼ ਨਾ ਜਦੋਂ ਅਸੀਂ ਕਹਿ ਦਿੰਨੇ ਆ ਉਹਦੇ ਵਿੱਚ ਹੰਸਾਰ ਆ ਜਾਂਦਾ ਕਿਤੇ ਨਾ ਕਿਤੇ ਨਾ ਸੇਵਾ ਦਾ ਮੇਰੇ ਲੱਗਦਾ ਮੰਤ ਵੀ ਇਹ ਹੁੰਦਾ ਜੇ ਆਪਾਂ ਸਿੱਖ ਫਲਸਫੇ ਦੀ ਗੱਲ ਕਰਦੇ ਆ ਦੇ ਹੱਥ ਤੋਂ ਕਰੋ ਦੂਜੇ ਹੱਥ ਨੂੰ ਪਤਾ ਨਾ ਲੱਗੇ ਫਿਰ ਵੀ ਮੈਨੂੰ ਇਹ ਲੱਗਦਾ ਚਲੋ ਜਦੋਂ ਕਰ ਦੋ ਉਸ ਤੋਂ ਬਾਅਦ ਲੋਕਾਂ ਤੱਕ ਦੁਨੀਆ ਤੱਕ ਕਾਪੇ ਆ ਜਾਣੀ ਹੁੰਦੀ ਆ ਚੀਜ਼ ਪਹਿਲਾਂ ਨਹੀਂ ਕੋਈ ਚੀਜ਼ ਆਪਾਂ ਬੋਲ ਸਕਦੇ ਹੁੰਦੇ ਨਾ ਸੋ ਜਿੱਥੇ ਤੱਕ ਮੈਂ ਕਿਹਾ ਵੀ ਲੋੜਵੰ ਔਰ 200 ਜਿੰਨੇ ਕਰਾਂ ਦੀ ਵੀ ਲੋਡ ਹੋਊਗੀ ਕਿਸੇ ਨੂੰ ਨਾ ਤੇ ਬਾਕੀ ਸੰਸਥਾਵਾਂ ਵੀ ਕੰਮ ਕਰ ਰਹੀਆਂ ਨੇ ਇਸ ਚੀਜ਼ ਤੇ ਬਹੁਤ ਜ਼ੋਰ ਦਿੱਤਾ ਜਾ ਰਿਹਾ ਵੀ ਕਿਤੇ ਇਹ ਨਾ ਹੋਵੇ ਹੁਣ ਮੰਨ ਲਓ ਇੱਕ ਘਰ ਕਿਸੇ ਦਾ ਬਣ ਗਿਆ ਉਹਨੂੰ ਆਪਾਂ ਦੁਆਰੇ ਪੈਸੇ ਦੇ ਦਈਏ ਕੋਈ ਜਿਹੜਾ ਅਸਲ ਲੋੜਵੰਦਾ ਉਹਦੇ ਤੱਕ ਨਾ ਪਹੁੰਚਿਆ ਜਾਵੇ ਬਹੁਤ ਵਧੀਆ ਤਰੀਕਾ ਕਾਰਨ ਨਾਲ ਪੰਚਾਇਤਾਂ ਤੱਕ ਪਹੁੰਚ ਕੀਤੀ ਜਾ ਰਹੀ ਆ ਸੋ ਉਸ ਤਰੀਕੇ ਨਾਲ ਕੱਲੀ ਕੱਲੀ ਚੀਜ਼ ਨੂੰ ਵੈਰੀਫਾਈ ਕਰਕੇ ਫਿਰ ਮਦਦ ਕੀਤੀ ਜਾ ਰਹੀ ਆ ਮੇਰਾ ਕ੍ਰਾਈਟੇਰੀਆ ਕੱਲੀ ਵਾਲਾ ਮੋੜ ਸੀ ਇਸ ਦੀ ਵੀ ਪਰ ਜਿਹਨੂੰ ਮਿਲਿਆ ਵਾ ਉਹਦੇ ਵਾਸਤੇ ਇੱਕ ਬਹੁਤ ਵੱਡੀ ਆਪਦੀ ਗ੍ਰੇਟਿਟੀ ਬਿਲਕੁਲ ਭਾਈ ਜਿੰਦਗੀ ਦੇ ਵਿੱਚ ਮੁੱਖ ਤਿੰਤਾ ਹੀ ਬੰਦੇ ਦਾ ਘਰ ਹੁੰਦਾ ਨਾ ਬਣਾਉਣਾ ਤੇ ਚਲੋ ਇਹ ਹੁੰਦਾ ਬਾਕੀ ਗੱਡੀ ਗੁੱਡੀ ਮੋਟਰਸਾਈਕਲ ਇਹ ਤਾਂ ਇਹ ਤਾਂ ਹਾਂ ਇਹ ਤਾਂ ਚਲੋ ਫਿਰ ਵੀ ਸਾਧਨਾ ਹੋਵੇ ਨਾ ਸਰ ਜਾਂਦਾ ਘਰ ਬਿਨਾਂ ਤਾਂ ਕਦੇ ਨਹੀਂ ਸਰਦਾ ਨਾ ਸੱਤ ਤਾਂ ਬਹੁਤ ਵੱਡੀ ਲੋੜ ਹੁੰਦੀ ਹੈ ਸਾਡੀ ਤੁਹਾਨੂੰ ਲੱਗਦਾ ਵੀ ਅੱਜ ਦੋ ਪਰਿਵਾਰਾਂ ਨੂੰ ਦਿੱਤਾ ਗਿਆ ਘਰ ਬਣਾ ਕੇ ਤੇ ਇਸ ਦੁਬਾਰਾ ਆਪਣਾ 50 ਸਾਲ ਇਸ ਘਰ ਦੀ ਗਰੰਟੀ ਹੈ ਨਾ ਤੇ ਮਨਿਆ ਦਾ ਵੀ ਇਹਦੇ ਵਿੱਚ ਆਪਣਾ ਕੋਈ ਮਤਲਬ ਮੀ ਨਾਲ ਵੀ ਨਹੀਂ ਇਹ ਖਰਾਬ ਹੋਊਗਾ ਕੋਈ ਹੋਰ ਤਰੀਕੇ ਨਾਲ ਨਹੀਂ ਬਾਕੀ ਇਹਦੇ ਅੰਦਰ ਮੰਨ ਲਾ ਗਰਮੀ ਤੋਂ ਵੀ ਰਾਹਤ ਆ ਨਾ ਇਸ ਚੀਜ਼ ਤੇ ਬਹੁਤ ਵਧੀਆ ਜੀ ਉਪਰਾਲਾ ਇਹ ਆਪਣਾ ਅਸੀਂ ਤਾਂ ਨਾਲ ਆ ਇਹਨਾਂ ਦੇ ਮੈਂ ਤਾਂ ਪੜਿਆ ਵੀ ਹਾਂ ਸ਼ੁਰੂ ਤੋਂ ਤੇ ਕਾਲ ਅਕੈਡਮੀ ਚ ਪੜਿਆ ਮੈਂ ਛੋਟਾ ਹੁੰਦਾ ਸੋ ਤਾਂ ਕਰਕੇ ਮੇਰਾ ਤਾਂ ਜੁੜਨਾ ਬਣ ਤਾ ਇਸ ਪ੍ਰੋਜੈਕਟ ਨਾਲ ਸ਼ੁਰੂਆਤ ਇਹਨਾਂ ਦੇ ਹੈਡ ਗਰੁੱਪ ਤੇ ਉਹਨੂੰ ਕੀਤੀ ਗਈ ਹੈ ਇਹਦਾ ਘਾਰ ਹੈ ਕਿ ਮੁਰਸੇ ਕਾਇ ਕਰੀ ਇਸ ਤੋਂ ਸ਼ੁਰੂਆਤ ਕੀਤੀ ਕਿ ਵਧੀਆ ਹੋਵੇਗਾ ਪੰਜਾਬ ਦੇ ਵਿੱਚ ਬਿਲਕੁਲ ਭਾਈ ਆਪਕਾ ਤਾਂ ਕਹਿ ਵੀ ਇਹ ਤਾਂ ਚਲੋ ਕੋਈ ਇਹ ਨਹੀਂ ਵੀ ਆਪਣਾ ਇਹ ਚੀਜ਼ ਕੋ ਇਜ਼ਾਤ ਦੇ ਤਰ੍ਹਾਂ ਦੇ ਦਿੱਤੀ ਨਹੀਂ ਜਾ ਸਕਦੀ ਜਦੋਂ ਆਪਾਂ ਸੇਵਾ ਦੀ ਗੱਲ ਕਰਦੇ ਆ ਸੇਵਾ ਦਾ ਸਿਧਾਂਤ ਜਦੋਂ ਭਾਈ ਕਨਈਆ ਜੀ ਦੀ ਐਗਜ਼ਾਮਪਲ ਆਪਾਂ ਲੈਨੇ ਆ ਇਤਿਹਾਸ ਦੇ ਵਿੱਚ ਉਹ ਨਾ ਸੋ ਮੈਨ ਲੱਗਦਾ ਵੀ ਵੈਰੀ ਵੀ ਸਾਡੇ ਨੇ ਉਸ ਤੱਕ ਕੋਈ ਵੀ ਸਾਡਾ ਬਗਾਨਾ ਨਹੀਂ ਜਗਾ ਨਾ ਸੋ ਮੈਨ ਲੱਗਦਾ ਵੀ ਸਾਰੀ ਸਾਡੇ ਆਪਣੇ ਲਈ ਜਿਹੜਾ ਵੀ ਲੋੜ ਬੰਦ ਹਰੇਕ ਤੱਕ ਪਹੁੰਚਿਆ ਜਾਊਗਾ ਤੇ ਇੱਕ ਦੀ ਮਦਦ ਕੀਤੀ ਜਾਵੇ ਇਹ ਵਿਚਾਰ ਇਹ ਕੜੀ ਹੈ ਇਹ ਇੰਡਸਟਰੀ ਯਾਰ ਪਤਾ ਕੀ ਇੰਡਸਟਰੀ ਕੁਛ ਨਹੀਂ ਹੁੰਦੀ ਜੇ ਤਾਂ ਅਸੀਂ ਗਾਉਂਦੇ ਹੋਈ ਅੰਗਰੇਜ਼ੀ ਗਾਣੇ ਹਿੰਦੀ ਗਾਣੇ ਗਾਉਂਦੇ ਹੋ ਜੀ ਫਿਰ ਤਾਂ ਅਸੀਂ ਇੰਡਸਟਰੀ ਕਹਿੰਦੇ ਅਸੀਂ ਪੰਜਾਬ ਤੋਂ ਨਿਕਲੇ ਈਆਂ ਪੁੱਤ ਸਾਡੇ ਗਾਣਿਆਂ ਚ ਗੇਤ ਨੇ ਪੰਜਾਬ ਆ ਆ ਹੁਣ ਮੇਰਾ ਪੰਜਾਬੀ ਗੀਤਾਂ ਨਾਲ ਗੱਲ ਪਰ ਸੋ ਨੋਟ ਤੇ ਕੱਲ ਨੂੰ ਹੋਣਾ 26 ਤਰੀਕ ਨੂੰ ਤੇ ਉਹਦੇ ਵਿੱਚ ਪੰਜਾਬ ਦੀ ਜ਼ਿਕਰ ਪੰਜਾਬ ਦੇ ਇਲਾਕਿਆਂ ਦਾ ਜ਼ਿਕਰ ਪੰਜਾਬ ਦੀ ਘੜੀ-ਘੜੀ ਦਾ ਜ਼ਿਕਰ ਹੈ ਨਾ ਤੋਂ ਮੈਨੂੰ ਲੱਗਦਾ ਵੀ ਸਾਡੇ ਗੀਤ ਨੇ ਪੰਜਾਬ ਚੋਂ ਨਿਕਲੇ ਹੋਏ ਗੀਤ ਨੇ ਉਹਨਾਂ ਦੇ ذریعے ਅਸੀਂ ਦੁਨੀਆ ਤੋਂ ਮਕਬੂਲ ਹੋਏ ਆਂ ਪੰਜਾਬੀ ਸਾਨੂੰ ਪਿਆਰ ਕਰਦੇ ਨੇ ਫਿਰ ਇਹ ਹੁੰਦਾ ਵੀ ਜਦੋਂ ਡੱਕ ਲਈ ਚੜੀ ਆ ਉਹਦੇ ਵਿੱਚ ਫੜਨਾ ਲੱਗਦਾ